ਗਉੜੀ ਸੁਖਮਨੀ ਮਹਲਾ ਪੰਜਵਾਂ ਸ਼ਲੋਕ। ਇੱਕ ਓੰਕਾਰ ਸਤਿਗੁਰੂ ਪ੍ਰਸਾਦ। ਆਦਿ ਗੁਰੇ ਨਮः, ਜੁਗਾਦਿ ਗੁਰੇ ਨਮः, ਸਤਿਗੁਰੇ ਨਮः, ਸ੍ਰੀ ਗੁਰਦੇਵ ਏ ਨਮः। ਅਸ਼ਟਪਦੀ। ਸਿਮਰੋ ਸਿਮਰੋ ਸਿਮਰ ਸੁਖ ਪਾਉ, ਕਾਲ ਕਲੇਸ਼ ਤਨ ਮਾਹਿ ਮਿਟਾਵੋ। ਸਿਮਰੋ ਜਸ ਬਿਸੰਬਰ ਕੈ, ਨਾਮ ਜਪਤੇ ਗੰਧ ਅਨੇਕੈ। ਵੇਦ ਪੁਰਾਨ ਸਿਮਰੋ ਸੋਧਾਖਰ, ਕੀਨੇ ਰਾਮ ਨਾਮ ਏਕੇ ਆਖਰ। ਜਿਨ ਕਾ ਲੇਖ ਜਿਸ ਕੀ ਵਸਾਵੈ, ਤਾ ਕੇ ਮਹਿਮਾ ਗਣੀ ਨਾ ਆਵੈ।
ਸਤਿਨਾਮ ਸ੍ਰੀ ਵਾਹਿਗੁਰੂ,
ਕਨ ਕੀ ਕੈ ਦਰਸ ਤੁਹਾਰੋ, ਨਾਨਕ ਗੁਣ ਸੰਗ ਮੋਹਿ ਅੰਧਾਰੋ।
ਸਤਿਨਾਮ ਸਤਿਨਾਮ
ਸੁਖਮਣੀ ਸੁਖ ਅੰਮ੍ਰਿਤ ਪ੍ਰਭੁ ਨਾਮ, ਭਗਤ ਜਨਾ ਕੈ ਮਨ ਬਿਸਰਾਮ।
ਵਾਹਿਗੁਰੂ।
ਰਹਾਉ। ਪ੍ਰਭ ਕੈ ਸਿਮਰਨ ਗਰਭ ਨਾਮ ਵਸੈ, ਪ੍ਰਭ ਕੈ ਸਿਮਰਨ ਦੂਖ ਜਮ ਨਸੈ। ਪ੍ਰਭ ਕੈ ਸਿਮਰਨ ਕਾਲ ਕਟਰੈ, ਪ੍ਰਭ ਕੈ ਸਿਮਰਨ ਦੁਸ਼ਮਨ ਟਰੈ।
ਬੋਲੋ ਨਾ
ਪ੍ਰਭ ਸਿਮਰਤ ਕਾ ਬਿਘਨ ਨ ਲਾਗੈ, ਪ੍ਰਭ ਕੈ ਸਿਮਰਨ ਆਨੰਦ ਜਾਗੈ। ਪ੍ਰਭ ਕੈ ਸਿਮਰਨ ਭਉ ਨਾਮ ਵਿਆਪੈ, ਪ੍ਰਭ ਕੈ ਸਿਮਰਨ ਦੁਖ ਨਾ ਸੰਤਾਪੈ। ਪ੍ਰਭ ਕੈ ਸਿਮਰਨ ਸਾਗੈ ਸੰਗ ਸਰਬ ਨਾਨਕ ਰੰਗ। ਪ੍ਰਭ ਕੈ ਸਿਮਰਨ ਰਿੱਧ ਸਿੱਧ ਨਉ ਨਿਧ, ਪ੍ਰਭ ਕੈ ਸਿਮਰਨ ਗਿਆਨ ਧਿਆਨ ਤਤ ਬੁੱਧ। ਪ੍ਰਭ ਕੈ ਸਿਮਰਨ ਜਪ ਤਪ ਪੂਜਾ, ਪ੍ਰਭ ਕੈ ਸਿਮਰਨ ਬਿਨਸੈ ਦੂਜਾ। ਪ੍ਰਭ ਕੈ ਸਿਮਰਨ ਤੁਲਸੀ ਇਸਨਾਨੀ, ਪ੍ਰਭ ਕੈ ਸਿਮਰਨ ਦਰਗਹਿ ਮਾਨੀ। ਪ੍ਰਭ ਕੈ ਸਿਮਰਨ ਹੋਇ ਸੋ ਭਲਾ, ਪ੍ਰਭ ਕੈ ਸਿਮਰਨ ਸੋ ਫਲ ਮਿਲਾ। ਸੇ ਸਿਮਰੈ ਜਿਨ ਆਪ ਸਿਮਰਾਈ, ਨਾਨਕ ਤਾ ਕੈ ਲਾਗੋ ਪਾਇ। ਪ੍ਰਭ ਕੈ ਸਿਮਰਨ ਸਭ ਤੇ ਉੱਚਾ, ਪ੍ਰਭ ਕੈ ਸਿਮਰਨ ਉਤਰੈ ਮੂਚਾ। ਪ੍ਰਭ ਕੈ ਸਿਮਰਨ ਤਿਸਨਾ ਬੂਝੈ, ਪ੍ਰਭ ਕੈ ਸਿਮਰਨ ਸਭ ਕੇ ਸੂਝੈ। ਪ੍ਰਭ ਕੈ ਸਿਮਰਨ ਜਮ ਤਰਾਸਾ, ਪ੍ਰਭ ਕੈ ਸਿਮਰਨ ਪੂਰਨ ਆਸਾ। ਪ੍ਰਭ ਕੈ ਸਿਮਰਨ ਮਨ ਕੀ ਮਿਲ ਜਾਏ, ਅੰਮ੍ਰਿਤ ਨਾਮ ਹਿਰਦੈ ਮਹਿ ਸਮਾਏ। ਪ੍ਰਭ ਜੀ ਬਸੈ ਸਾਧ ਕੀ ਰਸਨਾ, ਨਾਨਕ ਦਸ ਜਨ ਕਾ ਦਾਸਨ ਦਸਨਾ। ਪ੍ਰਭ ਕੋ ਸਿਮਰੈ ਸੇ ਧਨਵੰਤੇ, ਪ੍ਰਭ ਕੋ ਸਿਮਰੈ ਸੇ ਪਤਵੰਤੇ। ਪ੍ਰਭ ਕੋ ਸਿਮਰੈ ਸੇ ਜਨ ਪ੍ਰਵਾਨ, ਪ੍ਰਭ ਕੋ ਸਿਮਰੈ ਸੇ ਪੁਰਖ ਪ੍ਰਧਾਨ। ਪ੍ਰਭ ਕੋ ਸਿਮਰੈ ਸੇ ਬੇਮੁਹਤਾਜੇ, ਪ੍ਰਭ ਕੋ ਸਿਮਰੈ ਸੇ ਸਰਬ ਕੇ ਰਾਜੇ। ਪ੍ਰਭ ਕੋ ਸਿਮਰੈ ਸੇ ਸੁਵਾਸੀ, ਪ੍ਰਭ ਕੋ ਸਿਮਰੈ ਸਦਾ ਅਬਿਨਾਸੀ। ਸਿਮਰਨ ਤੇ ਲਾਗੇ ਜਿਨ ਆਮ ਦਿਆਲਾ, ਨਾਨਕ ਜਨ ਕੀ ਮੰਗੈ ਰਵਾਲਾ। ਪ੍ਰਭ ਕੋ ਸਿਮਰੈ ਸੇ ਪਰਉਪਕਾਰੀ, ਪ੍ਰਭ ਕੋ ਸਿਮਰੈ ਤਿਨ ਸਭ ਲਿਆਰੀ। ਪ੍ਰਭ ਕੋ ਸਿਮਰੈ ਸੇ ਮੋਹ ਸੁਹਾਵੇ, ਪ੍ਰਭ ਕੋ ਸਿਮਰੈ ਤਿਨ ਸੁਖ ਵਿਹਾਵੈ। ਪ੍ਰਭ ਕੋ ਸਿਮਰੈ ਤਿਨ ਆਤਮ ਜੀਤਾ, ਪ੍ਰਭ ਕੋ ਸਿਮਰੈ ਤਿਨ ਨਿਰਮਲ ਰੀਤਾ। ਪ੍ਰਭ ਕੋ ਸਿਮਰੈ ਤਿਨ ਅਨੰਦ ਘਨੇਰੇ, ਪ੍ਰਭ ਕੋ ਸਿਮਰੈ ਬਸ ਸਰਣੇਰੇ। ਸੰਤ ਕਿਰਪਾ ਤੇ ਅਨੰਦਨ ਜਾਗ, ਨਾਨਕ ਸਿਮਰਨ ਪੂਰੈ ਭਾਗ। ਪ੍ਰਭ ਕੈ ਸਿਮਰਨ ਕਾਰਜ ਪੂਰੇ, ਪ੍ਰਭ ਕੈ ਸਿਮਰਨ ਕਬਹੁ ਨਾ ਚੂਰੇ। ਪ੍ਰਭ ਕੈ ਸਿਮਰਨ ਹਰ ਗੁਣ ਗਾਨੀ, ਪ੍ਰਭ ਕੈ ਸਿਮਰ ਸਹਿ ਸਮਾਣੀ, ਪ੍ਰਭ ਕੈ ਸਿਮਰ ਚਲਿ ਆਸਨੋ, ਪ੍ਰਭ ਕੈ ਸਿਮਰ ਕਮ ਦੇਵਾਸਨ, ਪ੍ਰਭ ਕੈ ਸਿਮਰ ਅਨਾਥ ਕਾਰ, ਸੁਖ ਪ੍ਰਭ ਸੁਨ ਕਾ ਅੰਤਰ ਪਾਰ। ਸਿਮਰੈ ਸੇ ਜਨ ਜਨ ਕੋ ਪ੍ਰਮਿਆ, ਨਾਨਕ ਤਿਨ ਜਨ ਸਰਣੀ ਪਿਆ। ਹਰ ਸਿਮਰਨ ਕਰ ਭਗਤ ਪ੍ਰਗਟਾਏ, ਹਰ ਸਿਮਰ ਲਾਭੇ ਦੋ ਪਾਏ। ਹਰ ਸਿਮਰਨ ਕੈ ਸਤ ਜਤੀ ਦਾਤੇ, ਹਰ ਸਿਮਰਨ ਚੌਖੁੰਡ ਜਾਤੇ। ਹਰ ਸਿਮਰਨ ਧਾਰੇ ਸਭ ਧਰਨਾ, ਸਿਮਰ ਸਿਮਰ ਹਰ ਕਾਰਨ ਕਰਨਾ। ਹਰ ਸਿਮਰਨ ਕੀਓ ਸਗਲ ਆਕਾਰਾ, ਹਰ ਸਿਮਰਨ ਮੈਂ ਆਪ ਨਿਰੰਕਾਰ। ਕਰ ਕਿਰਪਾ ਜਿਸ ਆਪ ਬੁਝਾਇਆ, ਨਾਨਕ ਗੁਰਮੁਖ ਹਰ ਸਿਮਰਨ ਤਿਨ ਪਾਸ ਲੋ। ਦੀਨ ਦਰਦ ਦੁਖ ਭੰਜਨਾ, ਘਟ ਘਟ ਨਾਥ ਅਨਾਥ,
ਘਟ ਘਟ ਨਾਥ ਅਨਾਥ, ਸਰਨ ਤੁਮਾਰੀ ਆਇਓ, ਨਾਨਕ ਪ੍ਰਭ ਸਾਥ।
ਸਰਨ ਤੁਮਾਰੀ ਆਇਓ, ਨਾਨਕ ਕੇ ਪ੍ਰਭ ਸਾਥ। ਪਦੀ। ਜੈ ਮਾਤ ਪਿਤਾ ਸੁਮੇਰਾ ਭਾਈ, ਮਾਨੁ ਨਾਮ ਤੇਰਾ ਸੰਸਾਰ। ਜਾ ਮਮ ਬਿਆਨ ਜਮਦਲੈ, ਤਹ ਕੇਵਲ ਨ ਸੰਤ ਤੇਰਾ ਚਲੈ। ਜੈ ਮੁਸਬਤ ਭਾਰੀ, ਹਰ ਕੋ ਨਾਮ ਕਿਲਮਾਨ ਧਾਰੀ। ਅਨਪੁਨਾ ਚਰਨ ਕਰਤ ਤਰੈ, ਹਰ ਕੋ ਨਾਮ ਕੋਟ ਪਾਪ ਹਰੈ। ਗੁਰੂ ਨਾਮ ਜੋਨ ਮੇਰੇ, ਨਾਨਕ ਪਾਸ ਸੁਖ ਨੇਰੇ। ਸਭ ਛੁਟ ਕੋ ਰਾਜਾ ਦੁਖੀਆ, ਹਰ ਕਾ ਨਾਮ ਜਿਤੇ ਸੁਖਿਆ। ਲਾ ਕਰੋਰੀ ਬੰਧਨ ਪਰ, ਹਰ ਕਾ ਨਾਮ ਜਾਤਨ ਤਰਨ ਮਰਨ ਤੇ ਨ ਬੁਝਾਵੈ। ਹਰ ਕਾ ਨਾਮ ਜਿਤ ਗਾਵੈ। ਜਿਵ ਮਾਰਗਿਓ ਜਾਤ ਕੀ ਲਾ, ਤਰਮ ਸੰਗ ਹਿੱਸੇ ਲਾ ਸ਼ਰਮ ਸਤਿਆਇਆ। ਨਾਨਕ ਗੁਰਮੁਖ ਪ੍ਰਭ ਪਾਇਆ, ਛੂਟ ਨਾਹੀ ਕੁਲ ਭਾਈ। ਨਾਮ ਜੋਤੈ ਪਰ ਪਰਾਈ, ਅਣਕ ਬਿਨ ਜਾਇ ਸਿੰਗਾਰ। ਹਰ ਕਾ ਨਾਮ ਕਲ ਉਦਾਰਨ, ਜੋ ਜਨਮ ਅਮਰ ਜਾਮ ਨਾਮ ਤਸਰਾ। ਹਉ ਮੈਲਾ ਮਨ ਕੋ ਨਾਮ ਕਵੈ, ਹਰ ਕਾ ਨਾਮ ਕੋਟ ਪਾਪ ਕਵੈ। ਐਸਾ ਨਾਮ ਜੁਗਨ ਰੰਗ, ਨਾਨਕ ਪਾਇਆ ਸਤ ਸੰਗ। ਜੈ ਮਾਰ ਕੇ ਗਣ ਜਾਇ ਨਾ ਕੁਸਾਰ ਕਾ ਨਾਮ ਸਭ ਕੋਸਾ। ਜੈ ਪੈਂਡਾ ਮਨ ਦੁਆਰਾ, ਹਰ ਕਾ ਨਾਮ ਸਮਝਿਆਰਾ। ਜਪ ਗੁਣ ਸਜਾਨੁ, ਹਰ ਕਾ ਨਾਮ ਕਰਨ ਵਿਸਾਨੁ। ਜਾਮ ਮਮ ਬਿਆੰਤ ਬਦੁ ਖਾਮ, ਤਰ ਕਿਨਮ ਤੁਮ ਪਰਸ਼ਾਮ। ਜਾ ਦਰਗਹ ਮਨ ਤੋਇ ਕਰਖੈ, ਤਹ ਨਾਨਕ ਹਰ ਹਰ ਅੰਮ੍ਰਿਤ ਬਰਖੈ। ਭਗਤ ਜਨਾ ਕੀ ਬਰਤ ਨਾਮ, ਸੰਤ ਜਨਾ ਕਾ ਮਨ ਵਿਸਰਾਮ। ਹਰ ਕਾ ਨਾਮ ਦਾਸ ਕੀ ਓਟ, ਹਰ ਕਾ ਨਾਮ ਤ੍ਰਿਜਨ ਕੋਟ। ਹਰ ਜਸ ਕਰ ਸਦਨ ਰਾਤ, ਹਰ ਹਰ ਸੁਖਮਾਤ। ਹਰ ਜਨ ਕਰ ਨਾਮ ਧਾਨੁ, ਪਾਰ ਜਨ ਕੀ ਨੋ ਦਾਨੁ। ਮਨ ਤਰ ਰੰਗ ਰਤ ਨਾਮ ਏਕੈ, ਨਾਮ ਜਨ ਕਾ ਵਰਤ ਵੇਕੈ। ਹਰ ਕਾ ਨਾਮ ਜਨ ਕਾ ਮੌਜੂਦ, ਹਰ ਕਾ ਨਾਮ ਜਨ ਕੋ ਤ੍ਰਿਤ ਭੁਗਤੀ। ਹਰ ਕਾ ਨਾਮ ਜਨ ਕਾ ਰੂਪ ਰਾਮ, ਹਰ ਨਾਮ ਜਪਤ ਕਬਰ ਨ ਭੰਗ। ਹਰ ਕਾ ਨਾਮ ਜਨ ਕੋ ਵਡਿਆਈ, ਹਰ ਕਾ ਨਾਮ ਜਨ ਸੋਭਾ ਪਾਈ। ਹਰ ਕਾ ਨਾਮ ਜਨ ਕੋ ਭੋਗ ਜੋਗ, ਹਰ ਨਾਮ ਜਨ ਕੋ ਜਨਮ ਯੋਗ। ਜਨ ਰਾਤ ਨਾਮ ਕੀ ਸੇਵਾ, ਨਾਨਕ ਪੂਜਾ ਹਰ ਹਰ ਦੇਵਾ। ਹਰ ਹਰ ਜਨ ਕਾ ਮਨ ਜੀਨਾ, ਹਰ ਧਨ ਜਨ ਕੋ ਪ੍ਰਤੀਨਾ। ਹਰ ਹਰ ਜਨ ਕੋ ਸਦਾਨੀ, ਹਰ ਕਰਤਾ ਜਨ ਜਾਣੀ। ਓਤ ਬੋ ਜਨ ਰਸ ਰਾਧੇ, ਸੁਣ ਸਮਾਧ ਨਾਮ ਰਸਮਾਧੇ। ਆਠ ਪਹਿਰ ਜਨ ਹਰ ਹਰ ਜਪੈ, ਹਰ ਕੈ ਭਗਤ ਪਟਨੀ ਸਭੈ। ਹਰ ਕੀ ਭਗਤ ਮੁਖ ਬਕਰੇ, ਨਾਨਕ ਜਨ ਸੰਕੇਤ ਦਰੇ। ਪਾਰ ਜਾਤਰ ਕੋ ਨਾਮ ਗਾਮ ਦੇਨ ਹਰ ਗਾਮ। ਸਭ ਤੇ ਉਤਮ ਹਰ ਕੀ ਕਥਾ, ਨਾਮ ਸੁੰਦਰ ਦੁਲਤਾ। ਨਾਮ ਕੀ ਮਹਿਮਾ ਸੰਤਰਤ ਵਸੈ, ਸੰਤ ਪ੍ਰਤਾਪ ਦੁਰ ਸਭ ਨਸੈ। ਸੰਤ ਕੈ ਸਮਣ ਭਾਗੀ ਪਾਈਐ, ਸੰਤ ਕੀ ਸੇਵਾ ਨਾਮ ਧਿਆਈਐ।
ਨਾਮ ਤੁਲ ਕੇ ਸਰਣ ਹੋਏ, ਨਾਨਕ ਗੁਰਮੁਖ ਨਾਮ ਪਾਵੈ ਜਨ ਕੋ। ਸ਼ਲੋਕ। ਬਹੁ ਸਾਤਰ ਬਹੁ ਸਿਮਰਤੇ ਪੇਖੇ ਸਰਬ ਟੰਡੋਲਾ, ਪੁਜਸ ਨਾਹੀ ਹਰ ਹਰੇ ਨਾਨਕ ਨਾਮ ਅਮੋਲ। ਅਸ਼ਟਪਦੀ। ਜਾਪ ਤਾਪ ਗਿਆਨ ਸਭ ਧਿਆਨ ਕਰ ਸਾਸਤਰ ਸਿਮਰਤ ਗਿਆਨ। ਜੋ ਅਭਿਆਸ ਕਰਮ ਧਰਮ ਕਿਰਿਆ ਸਭ ਦਿਆ ਬਣ ਮਦੇ ਪ੍ਰਿਆ। ਅਨ ਪ੍ਰਕਾਰ ਕੀ ਬਹੁ ਜਤਨਾ ਪੌਂਦਨ ਹਉਮੈ ਕਰਤਨਾ ਸਰੀਰ ਕਟਾਇ ਹਉਮੈ ਕਰਾਤੀ। ਵਾਰਤ ਨਿਮ ਕਰੈ ਬਹੁ ਭਾਤੀ ਨਹੀਂ ਤੁਲ ਰਾਮ ਨਾਮ ਵਿਚਾਰ। ਨਾਨਕ ਗੁਰਮੁਖ ਨਾਮ ਜਪਿਆ ਇਕ ਬਾਰ ਨੌ ਖੰਡ ਬ੍ਰਜਮੇ ਪ੍ਰਭ ਜੀਵੈ। ਮਾਂ ਦਾਤ ਪੀਸਰ ਥੀ ਬ੍ਰਹਮਾ ਪੁਰਾਨ। ਹਣ ਕਸਵ ਹਰ ਭੌਂਦਾ ਨੋ ਕਲੇ ਕਰਮ ਗ੍ਰਵ ਆਸਨੋ ਜਨ ਮਾਰ ਸੰਜਮੈ ਸਾਧ। ਨਿਮਕ ਨਿਮਕਾਰ ਸ੍ਰੀ ਕਟਾਵੈ ਤੋ ਪੀਹੋ ਮੈਂ ਮਲ ਨਾ ਜਾਵੈ। ਹਰ ਕੇ ਨਾਮ ਸਭ ਸਰਬਿਸ਼ਨਾਇ। ਨਾਨਕ ਗੁਰਮੁਖ ਨਾਮ ਗਬਦ ਜਪਤ ਗਤ ਪਾਏ। ਮਨ ਗਾਵਣਾ ਤਿਰਤੇ ਛੁਟੈ ਗਰਭ ਮਾਨਾ ਮਨ ਤੇ ਉਠੈ। ਸੋਚ ਕਰੈ ਦਿਨ ਸਾਰਾ ਰਾਤ ਮਨ ਕੀ ਮੈਲਾ ਤਾਂ ਤੇ ਜਾਤ। ਹੋਏ ਸੋ ਦੇਖ ਬੋ ਸਾਧਨਾ ਕਰੈ ਮਨ ਤੇ ਕਬੂ ਨਾ ਬਿਗਾ ਟਰੈ। ਜਲ ਤੋ ਹਬਾ ਦੇ ਅਨੀਤ ਸੋਧ ਗਾ ਗਾਜੇ ਭੀਤ। ਮਨ ਹਰ ਕੇ ਨਾਮ ਕੀ ਮਹਿਮਾ ਉਚੀ। ਨਾਨਕ ਨਾਮ ਉਤਰੇ ਪਤਤ ਬਹੁ ਮੂਚ। ਬਹੁ ਸਿਆਮ ਜਮ ਕਾ ਭਉ ਵਿਆਪਨ ਜਤਨ ਕਨ ਧਰਾਪੈ। ਪੇਖ ਗਣੇ ਗਣੇ ਬੂਝੈ ਕੋਟ ਬਾਦਰ ਗਣੇ ਸੂਝੈ। ਛੂਟ ਸਨਾਇ ਹੂੰ ਪਿਆਲ ਮੋਹਿ ਵਿਆਪੇ ਮਾਇਆ ਜਾਲ। ਅਵਰ ਕਰ ਦੂਸਲੀ ਜਮ ਡਨ ਗੋਬਿੰਦ ਭਜਨ ਪੈਂਦਲੀ ਮਨ ਹਰ ਕਾ ਨਾਮ ਜਦੂ ਜਾਏ। ਨਾਨਕ ਬੋਲੇ ਸਹਿ ਸੁਭਾਏ। ਚਾਰ ਪਦਾਰਥ ਜੇ ਕੋ ਮੰਗੈ ਸਾਜਨ ਕੀ ਸੇਵਾ ਲਾਗੈ। ਜੇ ਕੋ ਆਪਣਾ ਦੁਖ ਮਿਟਾਵੈ ਹਰ ਹਰ ਨਾਮ ਵਿਦੈ ਸਦ ਗਾਵੈ। ਜੇ ਕੋ ਆਪਣੀ ਸੋਭਾ ਲੋਰੈ ਸਾਧ ਸੰਗ ਮੋ ਚੋਰੈ। ਜੇ ਕੋ ਜਨਮ ਮਰਨ ਤੇ ਡਰੈ ਸਾਜਨ ਕੀ ਸਰਣੀ ਪਰੈ। ਜਿਸ ਜਨ ਕੋ ਪ੍ਰਭ ਦਰਸ ਪਿਆਸਾ ਨਾਨਕ ਤਾ ਕੈ ਬਲ ਬਲ ਜਾਸਾ। ਸਗਲ ਪੁਰਖ ਮੈਂ ਪੁਰ ਵਰਦਾਨ ਸਾ ਸਾਂਝਾ ਕੈ ਮਿਟੈ ਮਾਨ। ਸੋ ਜੋ ਜਾਣੈ ਨੀਚਾ ਸੋ ਗੁਣੀਐ ਸਭ ਤੇ ਉੱਚਾ। ਜਾ ਕਾ ਮਨ ਵਸਲ ਕੀ ਰੀਨਾ ਹਰ ਹਰ ਨਾਮ ਤਿਨ ਘਟ ਘਟ ਜੀਨਾ। ਮਨ ਆਪਣੇ ਤੇ ਬੁਰਾ ਮਿਟਾਨਾ ਪੇਖੈ ਸਗਲ ਸੁਰ ਸਜਾਨਾ। ਸੋਖ ਦੂਖ ਜੜ ਸੰਗ ਟੇਤਾ ਰਣ ਪਾਪਨ ਲੇਪਾ। ਨਿਰਧਨ ਕੋ ਦਾਨ ਤੇਰੋ ਨਾਉ ਧਾਰੇ ਕੋ ਨਾ ਤੇਰਾ ਥਾਉ ਨਿਮਾਣੀ ਕੋ ਪ੍ਰਭ ਤੇਰੋ ਮਾਨ। ਸਗਲ ਘਟਾ ਕੋ ਦੇਉ ਦਾਨ ਕਰਨ ਕਰਾਵਨ ਹਾਰ ਸੁਆਮੀ ਸਗਲ ਘਟਾ ਕੇ ਅੰਤਰ ਜਾਮੀ। ਆਪਣੇ ਗਤ ਮੈਂ ਜਾਣੂ ਆਪੇ ਆਪਣ ਸੰਗ ਆਪ ਪ੍ਰਭਰਾਤੇ ਤੁਮਰੀ ਉਸਤਤ ਤੁਮ ਤੇ ਹੋਏ। ਨਾਨਕ ਅਵਰ ਨ ਜਾਣਸ ਕੋਏ। ਸਰਬ ਧਰਮੈ ਸਰਬ ਧਰਮ ਹਰ ਕੋ ਨਾਮ ਜਪ ਨਿਰਮਲ ਕਰਮ। ਸਗਲ ਕਿਰਿਆ ਮੈਂ ਹੁਕਮ ਕਿਰਿਆ ਸਾਧ ਸੰਗ ਦੁਰਮਤ ਮਲ ਹਿਰਿਆ। ਸਗਲ ਉਦਮ ਉਦਮ ਭਲਾ ਹਰ ਕਾ ਨਾਮ ਜਪੋ ਜੀ ਸਦਾ। ਸਗਲ ਬਾਣੀ ਮੈਂ ਅੰਮ੍ਰਿਤ ਬਾਣੀ ਹਰ ਕੋ ਜਾ ਸੁਨ ਸੁਨ ਖਾਣੀ। ਸਗਲ ਥਾਨ ਤੁ ਤੁਮ ਥਾਨ ਨਾਨਕ ਜਿਹ ਘਟ ਵਸੈ ਹਰ ਨਾਮ। ਸ਼ਲੋਕ। ਨਿਰਗੁਣ ਆਰੇ ਆਨਿਆ ਸੋ ਪ੍ਰਭ ਸਦਾ ਸਮਾਲ।
ਜਿਨ ਕੀਆ ਤਿਸ ਚੇਤ ਰਾਖੇ, ਨਾਨਕ ਨਿਭੇ ਨਾਲ। ਅਸ਼ਟਪਦੀ। ਰਮਈਆ ਕੇ ਗੁੰਜਿਤ ਪ੍ਰਾਨੀ, ਕਉਨ ਮੋਹ ਤੇ ਕਉਨ ਠਾਨੀ। ਜਨ ਤੋ ਸਾਸ ਵਾਰ ਸਿਕਾਰਿਆ, ਗਰਭ ਮੈਂ ਜਨਮ ਬਾਰਿਆ। ਬਾਰ ਵੈਤਾ ਤੁਜੈ ਪਿਆਰਾ ਦੂਧ, ਭਰ ਜਬਨ ਭੋਜਨ ਸੋ ਸੂਦ। ਬਿਰਦ ਪਿਆ ਪਰ ਸਖ ਸੈਨ, ਮੁਖ ਪਿਆਉ ਬੈਠ ਗੋਦੈਨ। ਰਹਿ ਨਿਰਗੁਣ ਗੁਣ ਕਛ ਨ ਬੂਝੈ, ਬਹੁ ਸਲਹ ਤੋ ਨਾਨਕ ਸੀਜੈ। ਜੈ ਪ੍ਰਸਾਦ ਹਰ ਪਰਸ ਬਸ ਪਦੇਸ। ਪਾਰ ਬ੍ਰਹਮ ਨਿਕਟ ਕਰ ਪੇਖ, ਸਾਸ ਸਾਸ ਸਿਮਰੋ ਗੋਬਿੰਦ। ਮਨ ਅੰਤਰ ਕੀ ਉਤਰੈ ਚਿੰਦ। ਆਸ ਨਿਤ ਤਿਆਗੋ ਤਰੰਗ, ਸੰਤ ਜਨਾ ਕੀ ਧੁਰ ਮਨ ਮੰਗ। ਆਵ ਛੋੜ ਬੇਨਤੀ ਕਰੋ, ਸਾਧ ਸੰਗ ਸਾਗਰ ਤਰੋ। ਹਰ ਧਨ ਕੇ ਭਰ ਲਿਓ ਭੰਡਾਰ, ਨਾਨਕ ਗੁਰ ਪੂਰੇ ਨਮਸਕਾਰ। ਖੇਮ ਕੁਸਲ ਸਹਿਜ ਆਨੰਦ, ਸਾਧ ਸੰਗ ਭਜ ਪਰਮਾਨੰਦ। ਨਰਕ ਨਿਵਾਰੋ ਧਾਰੋ ਜੀਉ, ਗੁਣ ਗੋਬਿੰਦ ਅੰਮ੍ਰਿਤ ਰਸ ਪੀਓ। ਚਿਤ ਚਿਤਵੋ ਨਾਰਾਇਣ ਏਕ, ਏਕ ਰੂਪ ਜਾ ਕੇ ਰੰਗ ਅਨੇਕ। ਗੋਪਾਲ ਦਮੋਦਰ ਦੀਨ ਦਿਆਲ, ਦੁਖ ਭੰਜਨ ਪੂਰਨ ਕਿਰਪਾਲ। ਸਿਮਰ ਸਿਮਰ ਨਾਮ ਬਾਰੰਬਾਰ, ਨਾਨਕ ਜੀ ਕਾ ਇਹ ਉਧਾਰ। ਉਤਮ ਸ਼ਲੋਕ ਸਾਧ ਕੇ ਬਚਨ, ਅਮਲੇ ਕੇ ਲਾਲ ਏ ਰਤਨ। ਸੁਣਤ ਕਮਾਵਤ ਹੋਤ ਉਧਾਰ, ਮੁਹਾਂ ਤਰਾ ਲੋਕਾ ਨਿਸਤਾਰ। ਸਫਲ ਜੀਵਨ ਸਫਲਤਾ ਕਾ ਸੰਗ, ਜਾ ਕੈ ਮਨ ਲਾਗਾ ਹਰ ਰੰਗ। ਜੈ ਜੈ ਸ਼ਬਦ ਨਾਦ ਵਾਜੈ, ਸੁਨ ਸੁਨ ਆਨੰਦ ਕਰੇ ਪ੍ਰਭ ਗਾਜੈ। ਪ੍ਰਗਟੇ ਗੋਪਾਲ ਮਹੰਤ ਕੈ ਮਾਥੇ, ਨਾਨਕ ਉਦਰੈ ਤਿਨ ਕੈ ਸਾਥੇ। ਸਰਨ ਜੋ ਸੋ ਸਰਣੀ ਆਏ, ਕਰ ਕਿਰਪਾ ਪ੍ਰਭ ਮਿਲਾਏ। ਮਿਟ ਗਏ ਵੈਰ ਭਈ ਸਭ ਰੈਣ, ਅੰਮ੍ਰਿਤ ਨਾਮ ਸਾਸੁ ਲੈਨ। ਸੋ ਪ੍ਰਸੰਨ ਭਈ ਗੁਰਦੇਵ, ਪੂਰਨ ਹੋਏ ਸੇਵ ਕੀ ਸੇਵ। ਆਲ ਜੰਜਾਲ ਬਿਕਾਰ ਤੇ ਰਹਤੇ, ਰਾਮ ਨਾਮ ਸੁਨ ਰਸਨਾ ਕਹਤੇ। ਕਰ ਪ੍ਰਸਾਦ ਪ੍ਰਭ ਤਾਰੀ, ਨਾਨਕ ਨਿਭੀ ਕੇ ਬਮਾਰੀ। ਪ੍ਰਭ ਕੀ ਉਸਤਤ ਕਰੋ ਸੁਨਮੀਤ, ਸਾਵਧਾਨ ਕਿਆ ਗਰਜਿਤ। ਸੁਖ ਮਨੀ ਸਹਿਜ ਗੋਬਿੰਦ ਗੁਣ ਨਾਮ, ਜਿਸ ਮਨ ਬਸੈ ਸੋ ਹੋਤ ਨਿਧਾਨ। ਸਰਵੇ ਇੱਛਾ ਤਾ ਕੀ ਪੂਰਨ ਹੋਏ, ਪ੍ਰਧਾਨ ਪੁਰਖ ਪ੍ਰਗਟ ਸਵੇ। ਸਭ ਤੇ ਉਚ ਪਾਇ ਸਥਾਨ, ਬਾਹਰ ਨਾ ਹੋਇ ਆਉਣ ਜਾਣ। ਹਰ ਥਨ ਖਾਟ ਚਲੈ ਜਨ ਸੋਏ, ਨਾਨਕ ਜਿਸ ਹੈ ਪ੍ਰਾਪਤ ਹੋਏ। ਖੇਮ ਸਾਤੋ ਰਿਦ ਨਵਨਿਧ, ਬੁੱਧ ਗਿਆਨ ਸਰਬਥੈ ਸਿੱਧ। ਵਿਦਿਆ ਤਪ ਜੋਗ ਪ੍ਰਭ ਧਿਆਨ, ਗਿਆਨ ਸ੍ਰੇਸ਼ਟ ਉਤਮ ਇਸ਼ਨਾਨ। ਚਾਰ ਪਦਾਰਥ ਕਮਲ ਪ੍ਰਗਾਸ, ਸਭ ਕੈ ਮਨ ਸਗਲ ਤੇ ਉਦਾਸ। ਸੁੰਦਰ ਚਤਰ ਤਤ ਕਾ ਬੇਤਾ, ਸਮਦਰਸੀ ਏਕ ਦ੍ਰਿਟੇਤਾ, ਇਹੋ ਫਲ ਤਿਸ ਜਨ ਕੈ ਮੁਖ ਭਣੀ। ਗੁਰੂ ਨਾਨਕ ਨਾਮ ਬਚਨ ਮਨ ਸੁਣੀ, ਇਹੋ ਨਿਦਾਨ ਜਪੈ ਮਨ ਕੋਏ। ਸਭ ਜੁਗ ਮਹਿ ਤਾ ਕੀ ਗਤ ਹੋਏ। ਗੁਣ ਗੋਬਿੰਦ ਨਾਮ ਧੁਨ ਬਾਣੀ, ਸਿਮਰਤ ਸਾਸਤ ਵੇਦ ਵਿਖਾਣੀ। ਸਗਲ ਮੈ ਤਾਤ ਕੇਵਲ ਹਰਿ ਨਾਮ, ਗੋਬਿੰਦ ਭਗਤ ਕੈ ਮਨ ਬਿਸਰਾਮ। ਕੋਟ ਅਪਰਾਧ ਸੰਗ ਸੰਗ ਮਿਟੈ, ਸੰਤ ਕਿਰਪਾ ਤੇ ਜਮ ਤੇ ਛੂਟੈ। ਜਾ ਕੈ ਮਸਤਕ ਕਰਮ ਪ੍ਰਭ ਪਾਏ, ਸਾਧ ਸਰਨ ਨਾਨਕ ਧਿਆਏ। ਜਿਸ ਮਨ ਬਸੈ ਸੋ ਨ ਲਾਇ ਪ੍ਰੀਤ, ਤਿਸ ਜਨ ਆਵੈ ਹਰ ਪ੍ਰਭ ਚੀਤ। ਜਨਮ ਮਰਨ ਤਾ ਕਾ ਦੂਖ ਨਿਵਾਰੈ, ਦੁਰਲਭ ਦੇਹ ਤਤਕਾਲ ਉਧਾਰੈ। ਨਿਰਮਲ ਸੋਭਾ ਅੰਮ੍ਰਿਤ ਤਾ ਕੀ ਬਾਣੀ, ਏਕ ਨਾਮ ਮਨ ਮਾਹਿ ਸਮਾਣੀ। ਦੂਖ ਰੋਗ ਬਿਨਸੇ ਭੈ ਭਰਮ, ਸਾਧ ਨਾਮ ਨਿਰਮਲ ਤਾ ਕੇ ਕਰਮ। ਸਭ ਤੇ ਊਚ ਤਾ ਕੀ ਸੋਭਾ ਬਣੀ, ਨਾਨਕ ਇਹ ਗੁਣ ਨਾਮ ਸੁਖ ਮਣੀ। ਸਭ ਤੇ ਊਚਾ ਤਾ ਕੀ ਸੋਭਾ ਬਣੀ, ਨਾਨਕ ਇਹ ਗੁਣ ਨਾਮ ਸੁਖ ਮਣੀ।